ਹਾਂਜੀ ਕੀ ਨਾਮ ਆ ਤੁਹਾਡਾ ਮੇਰਾ ਗੁਰਮੀਤ ਸਿੰਘ ਜੀ ਹਾਂ ਕੀ ਮਾਮਲਾ ਹੋਇਆ ਤੁਸੀਂ ਬੱਚੇ ਲੈ ਕੇ ਪਹੁੰਚੇ ਹਸਪੀਟਲ ਹਾਂਜੀ ਤੇ ਸਾਡੇ ਖੇਰ ਨੇ ਪਿੰਡ ਇੱਕ ਡੋਮਨ ਆਉਟ ਦਾ ਆ ਗਿਆ ਮੇਰੇ ਗਰਾਉਂਡ ਸਕੂਲ ਦੇ ਵਿੱਚ ਮਤਲਬ ਤੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀਗੇ ਉੱਠ ਕੇ ਜਾ ਕੇ ਨੱਚ ਕਰਕੇ ਤੇ ਉਹ ਕਲਾਸ 'ਚ ਜਾਣ ਲੱਗੇ ਸੀਗੇ ਉਸ ਦਿਵਾਰ ਡੋਮਨ ਆਇਆ ਹੀ ਉੜਦੌੜਦਾ ਉਹਨੇ ਅੱਗੇ ਬੱਚੇ ਨੇ ਸਾਰਿਆਂ ਦੇ ਲੜ ਗਏ ਇਹ ਆਪਣੇ ਜਿਹੜਾ ਸਕੂਲ ਆ ਪ੍ਰਾਇਮਰੀ ਸਕੂਲ ਆ ਪ੍ਰਾਇਮਰੀ ਸਕੂਲ ਆ ਜੀ ਆ ਪੰਜਵੇਂ ਤੋਕਾ ਹੀ ਹੈ ਕਿੰਨੇ ਬੱਚਿਆਂ ਨੂੰ ਕਟਿਆ ਉਹਨੇ ਕਟੇ ਪੰਜ ਬੱਚਿਆਂ ਨੂੰ ਬਾਕੀ ਜਿਹੜੇ ଥିਗੇ ਯਾਨੀ ਘਬਰਾ ਸਾਰੇ ਗਏ ਦੀ ਬੱਚੇ ਬਹੁਤ ਜ਼ਿਆਦਾ ਘਬਰਾ ਗਏ ਥੀ ਕਿ ਮੈਡਮ ਦੇ ਬਹੁਤ ਜ਼ਿਆਦਾ ਲੜੇ ਆਈ ਮੈਡਮ ਮੈਡਮ ਬੱਚਿਆਂ ਨੂੰ ਬਚਾਉਂਦੇ ਸੀਗੇ ਇੱਕ ਕਰਕੇ ਫਿਰ ਬੱਚੇ ਮੈਡਮ ਤੇ ਜ਼ਿਆਦਾ ਲੜੇ ਆਈ ਤਿੰਨ ਬੱਚੇ ਜ਼ਿਆਦਾ ਸਰੀਆਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ ਇਹਨਾਂ ਦੇ ਮਾਪਿਆਂ ਨੂੰ ਦੱਸ ਮਾਪਿਆਂ ਨੂੰ ਦੱਸਿਆ ਹੁਣ ਮਾਪੇ ਵੀ ਆ ਗਏ ਉਹਨਾਂ ਦੇ ਆਉਂਦੇ ਨੇ ਕੋਈ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕਿਸੇ ਨੇ ਨਹੀਂ ਉੱਤੇ ਮੱਲ ਲਵੇ ਲਾਉਣ ਇੱਕ ਦੋ ਕੁ ਬੁੜੀਆਂ ଥିਗੀਆਂ ਬਾਕੀ ਸਾਡੇ ਧਰਨਾ ਚੱਲਦਾ ਸਾਰੇ ਧਰਨੇ ਦੇ ਸੀਗੇ ਅਸੀਂ ਮੈਂ ਵੀ ਉੱਥੇ ਸੀ ਗਈ ਧਰਨੇ ਤੋਂ ਫਿਰ ਆਏ ਆ ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਇਹ ਆ ਕੇ ਇਹਨਾਂ ਨੇ ਫਿਰ ਆਪਣੇ ਘਰ ਦੇੋਂ ਲੈ ਕੇ ਗਏ ਨੇ ਮੈਡਮ ਨੂੰ ਤੇ ਉਦੋਂ ਵਾਰ ਸਾਨੂੰ ਫੋਨ ਕਰਤੇ ਪਏ ਅਸੀਂ ਤੇ ਬੱਚਿਆਂ ਨੂੰ ਜਾ ਕੇ ਜਦ ਇੱਥੇ ਕੌਂਸਲਰ ਆ ਗਈ ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ ਬਤਾ ਤੁਹਾਨੂੰ ਹੈ 2 ਚੌਥੀ ਦੇ ਨੇ 3 ਪੰਜਵੀਂ ਦੇ ਨੇ ਬੱਚੇ ਹੁਣ ਠੀਕ ਨੇ ਤਿੰਨ ਬੱਚੇ ਹਾਂ ਠੀਕ ਨੇ ਨੇ ਉਦਾਂ ਠੀਕ ਨੇ ਨੇ ਜਿਆਦਾ ਬੱਚਿਆਂ ਦੇ ਤਿੰਨ ਦੇ ਬਹੁਤ ਜ਼ਿਆਦਾ ਲੜੇ ਮੈਡਮ ਦੇ ਮੈਡਮ ਦੇ ਵੀ ਠੀਕ ਆ ਮੈਡਮ ਠੀਕ ਨੇ ਹੁਣ ਜਣੀ ਪਹਿਲਾਂ ਬਹੁਤ ਜ਼ਿਆਦਾ ਜਾ ਪਿੰਡੋਂ ਤਾਂ ਬਹੁ ਮਸੀਆਂ ਪਹੁੰਚਾਈ ਹਨ ਮੈਂ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਹਾਂਜੀ ਉਹ ਬਚਾਉਂਦੇ ਬੱਚਿਆਂ ਨੂੰ ਉਹਨਾਂ ਤੇ ਜ਼ਿਆਦਾ ਲੜ ਗਏ ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ ਕੀ ਮੰਗ ਕਰਦੇ ਮੰਗ ਇਹ ਕਰਦੇ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ ਗੌਰ ਕਰੋ ਵੀ ਇਹ ਮੜੇ ਮੋਟਾ ਨੂੰ ਮੜਾ ਟਾਵਾਂ ਲੱਗਦਾ ਕਿਤੇ ਉਹਨੂੰ ਜਦੇ ਚਕਵਾਓ ਭਜਾਓ ਸੱਦ ਕੇ ਕਿਸੇ ਨੂੰ ਸਿੱਖ ਨਿਕਾਲੀ ਐਕਨ ਦਾ ਜਾਨ ਦਾ ਵੀ ਖਤਰਾ ਹੋ ਸਕਦਾ ਬੱਚਿਆਂ ਦਾ ਪੂਰਾ ਪੂਰਾ ਬੱਚੇ ਨੇ ਘਵਰਾ ਕੇ ਬੱਚਿਆਂ ਨੂੰ ਕੁਝ ਹੋ ਸਕਦਾ ਹੈ ਡਾਕਟਰ ਕੀ ਨਾਮ ਹੈ ਜੀ ਤੁਹਾਡਾ ਹਾਂਜੀ ਸਤਿ ਸ਼੍ਰੀ ਅਕਾਲ ਮੇਰਾ ਨਾਮ ਡਾਕਟਰ ਪਰਮਜੀਤ ਡਾਕਟਰ ਖੀਨੀਆਂ ਤੋਂ ਬੱਚੇ ਆਏ ਨੇ ਕੀ ਮਾਮਲਾ ਹੈ ਹੈ ਹਾਂਜੀ ਆਪਣੇ ਕੋਲ ਅੱਜ ਖੀਨੀਆਂ ਤੋਂ ਬੱਚੇ ਆਏ ਆ ਵਿਦਿਊ ਟੀਚਰ ਬੱਚਿਆਂ ਨੂੰ ਬੀਜ਼ ਨੇ ਮਤਲਬ ਉਹ ਮੁਖਿਆਲ ਨੇ ਕੱਟਿਆ ਹੈ ਤੇ ਬੱਚੇ ਦੋ ਤਿੰਨ ਬੱਚੇ ਤਾਂ ਥੋੜੇ ਅਨਕੌਸ਼ੀਅਸ ਕੰਡੀਸ਼ਨ ਸੀ ਆਏ ਸੀਗੇ ਪਰ ਹੁਣ ਸਟੇਬਲ ਨੇ ਬੱਚਿਆਂ ਦੇ ਨਾਲ ਉਹਨਾਂ ਦੀ ਇੱਕ ਫੀਮੇਲ ਟੀਚਰ ਵੀ ਸੀ ਮੈਡਮ ਕਿੰਨੇ ਬੱਚੇ ਸੀ ਟੋਟਲ ਪੰਜ ਬੱਚੇ ਸੀ ਔਰ ਇੱਕ ਮੈਡਮ ਨੇ ਕਿੰਨੀ ਕੀ ਉਮਰ ਦੇ ਬੱਚੇ ਹੈਗੇ ਆ ਜੀ ਬੱਚੇ ਲੀਅਰ ਬਾਊਟ 4 ਤੋਂ 5 ਸਟੈਂਡਰਡ ਦੇ ਬੱਚੇ ਆ ਚੌਥੀ ਪੰਜਵੀਂ ਕਲਾਸ ਦੇ ਬੱਚੇ ਆ ਸਾਰੇ ਇੱਕ ਬੱਚਾ 3rd ਕਲਾਸ ਦਾ ਵੀ ਹੈ ਆ ਬੱਚੇ ਕੋਈ ਸਵਿਰਿਆਤਾ ਨਹੀਂ ਹੈਗੀ ਜੀ ਦੋ ਤੋਂ ਤਿੰਨ ਬੱਚੇ ਅਨਕੋਸ਼ੀਅਸ ਕੰਡੀਸ਼ਨ ਸੀ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਕਟਿਆ ਹੋਇਆ ਸੀ ਪਰ ਹੁਣ ਅੰਡਰ ਕੰਟਰੋਲ ਹੈ ਆ ਮੈਂ ਸਵੈਲਿੰਗ ਵਗੈਰਾ ਬੱਚਿਆਂ ਦੇ ਅੰਟੀ ਕੰਟਰੋਲ ਦੇ ਵਿੱਚ ਹੈ ਜੀ ਆ ਹੁਣ ਕੰਟਰੋਲਸ ਹੈ ਟ੍ਰੀਟਮੈਂਟ ਤੋਂ ਬਾਅਦ ਕੰਟਰੋਲਸ ਹੈ ਪੇਰੈਂਟਸ ਨੂੰ ਸੂਚਿਤ ਕਰ ਦਿੱਤਾ ਜੀ ਅਸੀਂ ਜੀ ਜੀ ਉਹ ਸਕੂਲ ਵੱਲੋਂ ਉਹਨਾਂ ਨੇ ਸੂਚਿਤ ਕਰਤਾ ਸੀ ਔਰ ਕਈ ਬੱਚਿਆਂ ਦੇ ਪੇਰੈਂਟਸ ਆ ਵੀ ਚੁੱਕੇ ਨੇ। ਹਾਂਜੀ। ਠੀਕ ਹੈ। ਥੈਂਕ ਯੂ।